ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਵੀਡੀਓ ਦੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਅਸੀਂ ਅੱਜ ਕਿੱਥੇ ਜਾ ਰਹੇ ਹਾਂ। ਤੇ ਬਿਲਕੁਲ ਸਹੀ ਜੀ, ਅਸੀਂ ਅੱਜ ਜਾ ਰਹੇ ਹਾਂ dera Rumi wala Bhucho mandi। ਤੇ ਆਪਣੇ ਬਠਿੰਡੇ ਤੋਂ ਇਹ ਲਗਭਗ ਬਾਰਾਂ ਤੇਰਾਂ ਕਿਲੋਮੀਟਰ ਦੂਰ ਹੈ ਜੀ। ਤੇ ਡੇਰਾ ਬਣਿਆ ਹੋਇਆ ਬਹੁਤ ਹੀ ਸੋਹਣਾ, ਸੰਗਤ ਕਾਫੀ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਇੱਥੇ ਦਰਸ਼ਨ ਮੇਲੇ ਕਰਨ ਵਾਸਤੇ। ਤੇ ਅੱਜ ਸਾਡਾ ਵੀ ਸਬੱਬ ਬਣ ਗਿਆ ਤੇ ਸੰਡੇ ਦਾ ਦਿਨ ਸੀਗਾ, ਸੀਗਾ ਚਲੋ ਤੇ ਵਿਦ ਫੈਮਿਲੀ ਜਾਂਦੇ ਹਾਂ ਤੇ ਉੱਥੇ ਜਾ ਕੇ ਦਰਸ਼ਨ ਮੇਲੇ ਕਰਕੇ ਆਉਣੇ ਆ। ਤੇ ਕਾਫੀ ਮਾਨਤਾ ਜੀ ਇਸ ਡੇਰੇ ਦੀ। ਤੇ ਆਪਾਂ ਜਾਵਾਂਗੇ ਉੱਥੇ, ਗੱਲਬਾਤ ਕਰਾਂਗੇ, ਇਤਿਹਾਸ ਬਾਰੇ ਜਾਣਾਂਗੇ ਤੇ ਕਿੱਥੋਂ ਸ਼ੁਰੂਆਤ ਹੋਈ ਸੀ ਇਸ ਡੇਰੇ ਦੀ।
ਮੈਂ ਤਾਂ ਵੈਸੇ ਪਹਿਲੀ ਵਾਰੀ ਦਰਸ਼ਨ ਕਰਨ ਜਾ ਰਹੀ ਹਾਂ ਇਸ ਡੇਰੇ ਦੇ।
ਤੇ bhucho mandi ਦਾ ਨਾਂ ਕਾਫੀ ਮਸ਼ਹੂਰ ਹੈ, ਸਿਰਫ ਬਠਿੰਡੇ ਵਿੱਚ ਨਹੀਂ, ਪੂਰੇ ਮਾਲਵਾ ਜੋ ਏਰੀਆ ਨਾ, ਮਾਲਵੇ ਦਾ ਏਰੀਆ, ਉਹਦੇ ਵਿੱਚ ਪੂਰੀ ਮੰਨੀ ਪਰਮੰਨੀ ਹੈ bhucho mandi। ਕਾਰਨ ਇਹੀ ਹੈ ਜੀ, ਭੁੱਚੋ ਦੇ ਨੇੜੇ ਇੱਕ ਮਾਰਕੀਟ ਬਣੀ ਹੋਈ ਹੈ, ਨੈਸ਼ਨਲ ਹਾਈਵੇ ਸੱਤ ਤੇ factory outlet ਬਣਿਆ ਹੋਇਆ ਹੈ ਤੇ ਜਿਹਨੂੰ ਭੁੱਚੋ ਮਾਰਕੀਟ ਦੇ ਨਾਂ ਨਾਲ ਵੀ ਆਪਾਂ ਜਾਣਦੇ ਹਾਂ। ਤੇ ਦੂਸਰੀ ਇੱਥੇ ਇੱਕ ਆਦੇਸ਼ ਯੂਨੀਵਰਸਿਟੀ ਬਣੀ ਹੋਈ ਹੈ। ਤੇ ਇਹਨਾਂ ਤੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਜਦੋਂ ਆਪਾਂ ਕ੍ਰੋਸ ਕਰਦੇ ਹਾਂ ਇਹਨਾਂ ਨੂੰ, ਤੇ ਕਈ bhucho mandi ਵਾਲਾ ਕੈਂਚੀਆਂ ਆ ਜਾਂਦੀਆਂ ਜੀ bhucho mandi ਦੀਆਂ। ਤੇ ਸੱਜੇ ਪਾਸੇ ਚੌਂਕ ਦੇ bhucho mandi ਹੈ ਜੀ, ਤੇ ਖੱਬੇ ਪਾਸੇ ਭੁੱਚੋ ਕਲਾਂ ਪਿੰਡ ਆ ਜਾਂਦਾ ਜੀ, ਤੇ ਇੱਕ ਭੁੱਚੋ ਖੁਰਦ। ਤੇ ਜੋ ਡੇਰਾ ਇਹ ਭੁੱਚੋ ਕਲਾਂ ਵਿੱਚ ਸਥਿਤ ਹੈ ਤੇ ਆਪਾਂ ਅੱਜ ਭੁੱਚੋ ਕਲਾਂ ਹੀ ਜਾ ਰਹੇ ਹਾਂ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਆਪਾਂ ਕਰਦੇ ਹਾਂ dera Rumi wala ਦੇ ਦਰਸ਼ਨ ਮੇਲੇ।
dera ਦਰਸ਼ਨ।
ਤੇ ਇਹ ਆ ਗਏ ਜੀ Bhucho market, factory outlet, national highway ਸੱਤ। ਤੇ ਬਸ ਇਸ ਤੋਂ ਆਪਾਂ ਸਿੱਧਾ ਜਾਣਾ ਅੱਗੇ। ਮਾਰਕੀਟ ਤੋਂ ਅਸੀਂ ਕਿਲੋਮੀਟਰ ਅੱਗੇ ਆਏ ਸੀਗੇ ਜੀ, ਤੇ ਆਹ ਖੱਬੇ ਹੱਥ ਇੱਕ ਗੇਟ ਬਣਿਆ ਹੋਇਆ ਤੇ ਇਹ ਸੜਕ ਸਿੱਧੀ ਭੁੱਚੋ ਕਲਾਂ ਪਿੰਡ ਨੂੰ ਜਾਂਦੀ ਹੈ। ਤੇ ਜੇਕਰ ਇੱਧਰ ਦੀ ਨਹੀਂ ਜਾਣਾ, ਆਪਾਂ ਸਿੱਧੇ ਹਾਈਵੇ ਤੇ ਜਾਂਦੇ ਰਹੀਏ, ਅੱਗੇ ਕਿਲੋਮੀਟਰ ਜਾ ਕੇ ਕੈਂਚੀਆਂ ਆਉਂਦੀਆਂ ਜੀ ਭੁੱਚੋ। ਭੁੱਚੋ ਕੈਂਚੀ ਤੇ ਆਪਾਂ ਖੱਬੇ ਹੱਥੋਂ ਮੁੜ ਕੇ ਤੇ ਆਪਾਂ ਜਾ ਸਕਦੇ ਹਾਂ ਜੀ ਡੇਰੇ। ਤੇ ਆਪਾਂ ਇੱਧਰ ਦੀ ਜਾਵਾਂਗੇ ਸ਼ਾਰਟਕਟ।
ਇਹ ਜੀ ਭੁੱਚੋ ਕਲਾਂ ਪਿੰਡ, ਅਸੀਂ ਪਿੰਡ 'ਚ ਪਹੁੰਚ ਗਏ ਹਾਂ। ਪਹੁੰਚ ਗਏ ਡੇਰਾ ਰੂਮੀ ਸਾਹਿਬ bhucho ਸਾਹਿਬ।
ਇੱਧਰ ਆ ਗਏ ਜੀ ਜੋੜਾ ਘਰ।
ਲਓ ਜੀ, ਪਹੁੰਚ ਗਏ ਆਪਾਂ dera Rumi wala Bhucho Kalan. ਤੇ ਇੱਧਰਲੇ ਪਾਸੇ ਐਂਟਰੀ ਹੈ ਜੀ ਮੇਨ। ਐਂਟਰ ਕਰਦੇ ਹੋਏ ਖੱਬੇ ਹੱਥ ਜੋੜਾ ਘਰ ਹੈ ਜੀ। ਸਾਹਮਣੇ ਵਾਲੇ ਪਾਸੇ ਇਮਾਰਤ ਬਣੀ ਹੋਈ ਹੈ ਤੇ ਆਹ ਪੁਰਾਣਾ ਦਰਵਾਜ਼ਾ ਹੈ ਜੀ, ਤੇ ਹੁਣ ਤਾਂ ਚਲੋ ਨਵਾਂ ਬਣ ਗਿਆ। ਇੱਧਰਲੇ ਪਾਸੇ ਦੀ ਐਂਟਰੀ ਹੈ ਨਵੀਂ। ਤੇ ਇੱਕ ਗੱਲ ਵਧੀਆ ਲੱਗੀ ਜੀ, ਇੱਥੇ ਬੇਸਮੈਂਟਾਂ ਬਹੁਤ ਬਣਾਈਆਂ ਹੋਈਆਂ, ਜਿਵੇਂ ਸਾਹਮਣੇ ਵੀ ਇੱਕ ਬੇਸਮੈਂਟ ਦਿਖਾਈ ਦੇ ਰਹੀ ਹੈ ਤੇ ਇੱਧਰਲੇ ਪਾਸੇ ਵੀ ਬੇਸਮੈਂਟ ਹੈ ਜੀ। ਤੇ ਜਿੰਨੀ ਵੀ ਇਮਾਰਤ ਬਣੀ ਹੋਈ ਹੈ ਤੇ ਸਾਰੀ ਦੇ ਥੱਲੇ ਇੱਥੇ ਬੇਸਮੈਂਟਾਂ ਬਣਾਈਆਂ ਜਾ ਰਹੀਆਂ। ਤੁਸੀਂ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ ਤੇ ਦੁਨੀਆ ਵਧੀ ਜਾਂਦੀ ਹੈ ਤੇ ਸੰਗਤ ਵੀ ਜ਼ਿਆਦਾ ਆਉਣ ਲੱਗ ਜਾਂਦੀ ਹੈ, ਤੇ ਸੰਗਤ ਨੂੰ ਮੁੱਖ ਰੱਖਦੇ ਹੋਏ ਫਿਰ ਇਮਾਰਤਾਂ ਵੱਡੀਆਂ ਕਰਨੀਆਂ ਪੈਂਦੀਆਂ ਤੇ ਲੰਗਰ ਹਾਲ ਵੀ ਵੱਡੇ ਕਰਨੇ ਪੈਂਦੇ ਆ। ਬਸ ਇਸੇ ਲੜੀ ਦੇ ਤਹਿਤ ਇਹ ਨਵੀਂ ਇਮਾਰਤ ਬਣ ਗਈ ਹੈ ਜੀ। ਪਹੁੰਚ ਗਏ ਅਸੀਂ dera Rumi wala ਤੇ bhucho ਕਲਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇੱਧਰ ਦਾ ਮਾਹੌਲ, ਤੇ ਗੱਡੀਆਂ ਵਗੈਰਾ ਲਾਉਣ ਨੂੰ ਬਥੇਰੀ ਖੁੱਲ੍ਹੀ ਡੁੱਲੀ ਥਾਂ ਹੈਗੀ ਹੈ ਜੀ। ਤੇ ਇੱਕ ਤੁਸੀਂ ਝਾਤ ਮਾਰ ਲਓ ਸਾਰੇ ਪਾਸੇ। ਇਸ ਥਾਂ ਤੇ ਅਸੀਂ ਖੜੇ ਆ, ਸਾਰਾ ਲੈਂਟਰ ਪਾਇਆ ਹੋਇਆ ਤੇ ਇਹਦੇ ਥੱਲੇ ਵੀ ਪੂਰੀ ਉਹ ਪਾਰਕਿੰਗ ਦਾ ਏਰੀਆ ਬਣਾਇਆ ਹੋਇਆ। ਤੇ ਸਾਹਮਣੇ ਹੈ ਜੀ ਮੇਨ ਇਮਾਰਤ ਹੈ ਇਸ ਡੇਰੇ ਦੀ। ਇਹ ਮੁੱਖ ਇਮਾਰਤ ਹੈ ਜੀ ਡੇਰੇ ਦੀ, ਤੇ ਜੋ ਹਜੇ ਕੰਸਟਰਕਸ਼ਨ ਅਧੀਨ ਹੈ। ਇਹ ਕਾਫੀ ਸਾਲਾਂ ਤੋਂ ਕੰਸਟਰਕਸ਼ਨ ਹੋ ਰਹੀ ਹੈ ਜੀ ਇੱਥੇ। ਤੇ ਸੰਗਤ ਆ ਰਹੀ ਹੈ ਜੀ ਅੱਜ ਹੁੰਮ ਹੁਮਾ ਕੇ ਦਰਸ਼ਨ ਮੇਲੇ ਕਰਨ ਵਾਸਤੇ। ਤੇ ਜੋ ਗਰਾਊਂਡ ਫਲੋਰ ਹੈ ਇਸ ਇਮਾਰਤ ਦਾ, ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਤੇ ਪਹਿਲੀ ਮੰਜ਼ਿਲ ਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਤੇ ਜੋ ਇੱਥੋਂ ਡੇਰੇ ਦੇ ਮੁੱਖ ਸੇਵਾਦਾਰ ਹੈ ਜੀ baba sukhdev singh ji. ਤੇ ਇੱਕ ਗੱਲ ਹੋਰ ਦੱਸਦੇ ਹਾਂ ਯਾਰ, ਮੈਂ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਨਾ, ਤੇ ਉਦੋਂ ਅਸੀਂ ਬੁੱਧਵਾਰ ਨੂੰ ਇੱਥੇ ਆ ਜਾਂਦੇ ਹੁੰਦੇ ਸੀ ਜਦੋਂ ਵਿਹਲੇ ਹੋ ਜਾਂਦੇ ਸੀ ਕਾਲਜ ਤੋਂ, ਤੇ ਇੱਥੇ ਆ ਕੇ ਲੰਗਰ ਪਾਣੀ ਛਕਦੇ ਹੁੰਦੇ ਸੀਗੇ। ਤੇ ਮੇਰੇ ਖਿਆਲ 'ਚ ਉਸ ਗੱਲ ਨੂੰ ਅਠਾਰਾਂ ਵੀਹ ਸਾਲ ਹੋ ਗਏ। ਤੇ ਉਦੋਂ ਯਾਰ ਕੁਝ ਮਾਹੌਲ ਹੋਰ ਹੁੰਦਾ ਸੀਗਾ, ਹੁਣ ਤਾਂ ਸਾਰਾ ਸੀਨ ਚੇਂਜ ਹੋ ਚੁੱਕਿਆ ਇੱਥੇ। ਤੇ ਸਾਹਮਣੇ ਜੋ ਐਂਟਰੀ ਦੇਖ ਰਹੇ, ਐਂਟਰੈਂਸ ਦੇਖ ਰਹੇ ਹੋ ਤੁਸੀਂ, ਇੱਧਰੋਂ ਇੱਧਰਲੇ ਪਾਸੇ ਐਂਟਰੀ ਹੁੰਦੀ ਸੀ ਮੇਨ, ਤੇ ਮੱਥਾ ਟੇਕ ਕੇ ਤੇ ਇੱਧਰਲੇ ਪਾਸੇ ਲੰਗਰ ਹਾਲ ਹੁੰਦਾ ਸੀ ਇਸ ਥਾਂ ਤੇ। ਤੇ ਪਰ ਹੁਣ ਤਾਂ ਯਾਰ ਕਾਫੀ ਸਾਲਾਂ ਬਾਅਦ ਆਏ ਆ ਤਾਂ ਸਾਰਾ ਸੀਨ ਚੇਂਜ ਹੋ ਚੁੱਕਿਆ, ਕੁਛ ਵੀ ਪਹਿਚਾਣ 'ਚ ਨਹੀਂ ਆ ਰਿਹਾ। ਇੰਨਾ ਸੋਹਣਾ ਕੰਮ ਕੀਤਾ ਹੋਇਆ ਜੀ। ਤੇ ਇੱਧਰਲੇ ਪਾਸੇ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਤੇ ਬਹੁਤ ਸੋਹਣੀ ਨਕਾਸ਼ੀ ਕੀਤੀ ਹੋਈ ਹੈ ਜੀ।
ਜੋ ਇਸ ਡੇਰੇ ਦੀ ਇਮਾਰਤ ਹੈ ਜੀ, ਮੇਨ ਇਮਾਰਤ, ਉਹਦੇ ਮਗਰਲੇ ਪਾਸੇ ਅਸੀਂ ਆ ਗਏ ਹਾਂ। ਤੇ ਮੱਥਾ ਟੇਕਣ ਤੋਂ ਪਹਿਲਾਂ ਅਸੀਂ ਕਿਹਾ ਚਲੋ ਸਰੋਵਰ ਵਾਲੇ ਪਾਸੇ ਚੱਲਦੇ ਹਾਂ ਤੇ ਉੱਥੇ ਪੰਜ ਇਸ਼ਨਾਨੇ ਕਰਦੇ ਹਾਂ ਜੀ। ਤੇ ਤੁਸੀਂ ਇੱਥੋਂ ਦਾ ਵਾਤਾਵਰਨ ਦੇਖੋ ਕਿੰਨਾ ਸ਼ਾਂਤ ਤੇ ਕਿੰਨਾ ਵਧੀਆ, ਜਿਵੇਂ ਜੰਗਲ ਬਣਿਆ ਹੁੰਦਾ, ਤੇ ਸਾਰੇ ਪਾਸੇ ਦਰਖਤ ਹੀ ਦਰਖਤ ਲੱਗੇ ਹੋਏ ਆ।
ਮੋਰ ਵੀ ਹੈ ਇੱਥੇ, ਮੋਰਾਂ ਦੀ ਆਵਾਜ਼ ਆ ਰਹੀ ਹੈ,
ਤੇ ਸਾਨੂੰ ਹਾਂ ਮੋਰਾਂ ਦੀ ਆਵਾਜ਼ ਵੀ ਆ ਰਹੀ ਹੈ ਸਾਨੂੰ। ਤੇ ਇੱਧਰਲੇ ਪਾਸੇ ਦੇਖੋ ਜੀ ਕੁਆਰ ਕਿੰਨੀ ਲੱਗੀ ਹੋਈ ਹੈ, ਪੂਰਾ ਜੰਗਲੀ ਏਰੀਆ ਬਣਿਆ ਹੋਇਆ।
ਤੁਰੇ ਫਿਰਦੇ ਉੱਧਰ।
ਆ ਜਾਓ ਕਰੀਏ ਪਹਿਲਾਂ ਪੰਜ ਇਸ਼ਨਾਨੇ।
ਜਿੱਥੇ ਕੋਈ ਬੈਠਣ ਵਾਸਤੇ ਪੰਜ ਇਸ਼ਨਾਨਾ ਕਰਦਾ, ਸਾਰੀਆਂ ਮੱਛੀਆਂ ਉੱਥੇ ਹੀ ਪਹੁੰਚ ਜਾਂਦੀਆਂ। ਉਹਨਾਂ ਨੂੰ ਲੱਗਦਾ ਹੈ ਜਿਵੇਂ ਸਾਡੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਏ ਹੈ।
ਤੇ ਦੋ ਬੱਚੇ ਸੀ, ਕਹਿੰਦੇ ਸਾਨੂੰ ਵੀਡੀਓ ਵਿੱਚ ਲੈ ਲਓ, ਤੇ ਇਹਨਾਂ ਨੂੰ ਵੀ ਅਸੀਂ ਵੀਡੀਓ ਦੇ ਵਿੱਚ ਲੈ ਲਿਆ।
ਤੁਸੀਂ ਕਿੱਥੋਂ ਬੱਚੇ? ਇੱਥੋਂ ਹੀ ਹੋ, ਲੋਕਲ? ਰੋਜ਼ ਆਉਂਦੇ ਹੋ? ਠੀਕ।
ਤੇ ਆਪਾਂ ਗੱਲਬਾਤ ਕਰਾਂਗੇ ਇਸ ਡੇਰੇ ਦੀ ਸ਼ੁਰੂਆਤ ਕਿਵੇਂ ਹੋਈ ਹੈ ਨਾ ਤੇ ਇਤਿਹਾਸ ਕੀ ਹੈ ਇਸ ਡੇਰੇ ਦਾ। ਕਹਿੰਦੇ ਇਸ ਥਾਂ ਤੇ ਬਾਬਾ ਮਹਾ ਹਰਨਾਮ ਸਿੰਘ ਜੀ ਵੱਲੋਂ ਕਾਫੀ ਤਪ ਕੀਤਾ ਗਿਆ ਸੀਗਾ, ਇੱਥੇ ਕਾਫੀ ਭਗਤੀ ਕੀਤੀ ਗਈ ਸੀ ਤੇ ਤੇ ਉਹਨਾਂ ਵੱਲੋਂ ਹੀ ਇੱਥੇ ਡੇਰੇ ਦੀ ਸਥਾਪਨਾ ਕੀਤੀ ਗਈ ਸੀ। ਤੇ ਅੱਜ ਇੰਨੇ ਰੰਗ ਭਾਗ ਲੱਗੇ ਹੋਏ ਆ। ਤੇ ਕਿਹਾ ਜਾਂਦਾ ਕਹਿੰਦੇ ਬਾਬਾ ਮਹਾ ਹਰਨਾਮ ਸਿੰਘ ਦਾ ਜਨਮ ਲਗਭਗ ਅਠਾਰਾਂ ਸੌ ਤੇਰਾਂ ਤੋਂ ਅਠਾਰਾਂ ਸੌ ਤੇਈ ਈਸਵੀ ਦੇ ਵਿਚਾਲੇ ਪਿੰਡ ਮਨਸੂਖਪੁਰਾ ਜ਼ਿਲ੍ਹਾ ਕਪੂਰਥਲਾ ਵਿਖੇ ਹੋਇਆ ਸੀਗਾ। ਤੇ ਸ਼ੁਰੂ ਤੋਂ ਹੀ ਉਹ ਬਹੁਤ ਹੀ ਜ਼ਿਆਦਾ ਧਾਰਮਿਕ ਬਿਰਤੀ ਵਾਲੇ ਸਨ, ਗੁਰੂਆਂ ਦੀ ਬਾਣੀ ਦਾ ਕਾਫੀ ਪ੍ਰਚਾਰ ਕੀਤਾ। ਇਸ ਡੇਰੇ ਦੇ ਜੋ ਸੇਵਕ ਅਸੀਂ ਉਹਨਾਂ ਤੋਂ ਜਾਣਕਾਰੀ ਲਈ ਹੈ ਜੀ, ਤੇ ਉਹਨਾਂ ਨੇ ਦੱਸਿਆ ਕਹਿੰਦੇ ਜਦੋਂ ਬਾਬਾ ਮਹਾ ਹਰਨਾਮ ਸਿੰਘ ਜੀ ਇੱਥੇ ਸੇਮੇ ਪਿੰਡ ਆਏ ਸੀਗੇ ਤੇ ਕਿਸੇ ਸੇਵਕ ਦੇ ਘਰੇ ਰਹਿਣ ਲੱਗ ਪਏ ਸੀ ਚੁਬਾਰੇ ਦੇ ਵਿੱਚ। ਤੇ ਜਦੋਂ ਉਹ ਸਵੇਰੇ ਇਸ਼ਨਾਨ ਕਰਦੇ ਸੀ ਨਾ ਤੇ ਕਾਫੀ ਜ਼ਿਆਦਾ ਪਾਣੀ ਦੀ ਵਰਤੋਂ ਕਰਦੇ ਸੀ, ਕਾਫੀ ਘੜਿਆਂ ਦੀ ਵਰਤੋਂ ਕਰਦੇ ਸੀਗੇ, ਤੇ ਜਿਸ ਨਾਲ ਵੀ ਗਲੀ ਦੇ ਵਿੱਚ ਚਿੱਕੜ ਹੋ ਜਾਂਦਾ ਸੀਗਾ। ਤੇ ਆਂਢ ਗੁਆਂਢ ਦੇ ਲੋਕ ਉਹਨਾਂ ਨੂੰ ਕਹਿਣ ਲੱਗ ਪਏ ਸੀਗੇ, ਕਹਿੰਦੇ ਵੀ ਤੁਹਾਡੇ ਇਸ਼ਨਾਨ ਕਰਨ ਨਾਲ ਚਿੱਕੜ ਕਾਫੀ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਇੱਥੇ bhucho ਦੇ ਲਾਗੇ ਕਿਸੇ ਖੇਤਾਂ ਦੇ ਵਿੱਚ ਆ ਗਏ ਸੀ ਕਿਸੇ ਸੇਵਕ ਦੇ, ਤੇ ਖੇਤਾਂ ਦੇ ਵਿੱਚ ਉਹਨਾਂ ਨੇ ਡੇਰੇ ਲਾ ਲਏ ਸੀਗੇ। ਤੇ ਖੇਤਾਂ ਦੇ ਵਿੱਚ ਵੀ ਸੰਗਤ ਕਾਫੀ ਆਉਣ ਲੱਗ ਪਈ ਸੀ ਉਹਨਾਂ ਕੋਲ। ਤੇ ਜੋ ਖੇਤ ਦਾ ਮਾਲਕ ਸੀ ਉਹਨੂੰ ਪਸੰਦ ਨਹੀਂ ਸੀ ਮੇਰੇ ਖੇਤਾਂ ਦੇ ਵਿੱਚੋਂ ਪਗਡੰਡੀਆਂ ਬਣਨ ਹਨਾ ਤੇ ਲੋਕ ਆਉਣ ਬਾਬਾ ਜੀ ਕੋਲ। ਤੇ ਉਹਨੇ ਬਾਬਾ ਜੀ ਨੂੰ ਕਿਹਾ ਸੀ, ਕਹਿੰਦੇ ਵੀ ਤੁਸੀਂ ਇੱਥੇ ਨਾ ਰਿਹਾ ਕਰੋ ਤੇ ਤੁਸੀਂ ਇੱਥੇ ਚਲੇ ਜਾਓ। ਇੱਕ ਬੀਬੀ ਸੀ ਜਿਹਦਾ ਨਾਂ ਰੂਮੀ ਸੀਗਾ, ਤੇ ਉਹਨਾਂ ਵੱਲੋਂ ਇਹ ਜ਼ਮੀਨ ਉਹਨਾਂ ਨੂੰ ਦਿੱਤੀ ਗਈ ਸੀ ਡੇਰਾ ਬਣਾਉਣ ਵਾਸਤੇ। ਤੇ ਉਸ ਤੋਂ ਬਾਅਦ ਬਾਬਾ ਜੀ ਨੇ ਇੱਥੇ ਆਪਣੇ ਪੱਕੇ ਡੇਰੇ ਲਾ ਲਏ ਸੀਗੇ।
ਤੇ ਕਾਫੀ ਸੰਗਤ ਆਉਣ ਲੱਗ ਪਈ ਸੀ ਇੱਥੇ ਦੂਰੋਂ ਦੂਰੋਂ ਚੱਲ ਕੇ, ਤੇ ਕਾਫੀ ਸੋਭਾ ਹੋ ਗਈ ਸੀ ਬਾਬਾ ਜੀ ਦੀ। ਤੇ ਉੱਨੀ ਸੌ ਸਤਾਈ ਦੇ ਵਿੱਚ ਤੇ ਬਾਬਾ ਜੀ ਅਕਾਲ ਚਲਾਣਾ ਕਰ ਗਏ ਸੀ, ਚੋਲਾ ਛੱਡ ਗਏ ਸੀਗੇ। ਤੇ ਉਸ ਤੋਂ ਬਾਅਦ ਦੇਖ ਲਓ ਰੰਗ ਭਾਗ ਲੱਗੇ ਹੋਏ ਆ ਜੀ ਇੱਥੇ ਇਸ ਧਰਤੀ ਨੂੰ। ਤੇ ਹੁਣ ਇਸ ਟਾਈਮ ਜੋ ਮੁੱਖ ਸੇਵਾਦਾਰ ਹੈ ਜੀ, ਪੰਜਵੇਂ ਸੇਵਾਦਾਰ ਹੈ, ਮੁੱਖ ਸੇਵਾਦਾਰ baba sukhdev singh ji ਇੱਥੋਂ ਕਾਰ ਸੇਵਾ ਜੋ ਇੱਥੋਂ ਦੀ ਸੇਵਾ ਨਿਭਾ ਰਹੇ ਇਸ ਡੇਰੇ ਦੀ। ਇਸ ਡੇਰੇ ਦੀ ਖਾਸੀਅਤ ਦੇਖੋ ਜੀ, ਚਾਰੇ ਪਾਸੇ ਗਰੀਨਰੀ ਹੀ ਗਰੀਨਰੀ ਆ ਨਾ, ਕਿੰਨੀ ਬਨਸਪਤੀ ਉੱਗੀ ਹੋਈ ਹੈ, ਕਿੰਨੇ ਦਰਖਤ ਬੂਟੇ ਉੱਗੇ ਹੋਏ ਆ, ਤੇ ਬਹੁਤ ਹੀ ਸੋਹਣਾ ਵਾਤਾਵਰਨ ਬਣਿਆ ਹੋਇਆ ਇੱਥੇ। ਤੇ ਆ ਸਾਨੂੰ ਮੁੰਡਾ ਕਹਿੰਦਾ ਤੁਹਾਨੂੰ ਮੋਰ ਦਿਖਾ ਕੇ ਲਿਆਉਣਾ, ਚੱਲ ਵੀ ਕਾਕਾ ਦਿਖਾ ਲਿਆ ਮੋਰ ਸਾਨੂੰ ਕਿੱਥੇ ਆ।
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ।
ਉਹ ਇੱਧਰ ਆਵਾਜ਼ ਤਾਂ ਇੱਧਰ ਆ ਰਹੀ ਹੈ।
ਉਧਰ ਬੋਲਦਾ ਪਿਆ। ਤੇ ਇੱਧਰ ਤਾਂ ਐਵੇਂ ਮਹਿਸੂਸ ਹੋ ਰਿਹਾ ਜਿਵੇਂ ਅਸੀਂ ਕਿਸੇ ਪਹਾੜੀ ਏਰੀਏ 'ਚ ਆ ਗਏ ਹੋਈਏ। ਤੇ ਇੱਧਰ ਕਿੰਨੀ ਡੂੰਘੀ ਖਾਈ ਹੈ, ਤੇ ਅਸੀਂ ਇੱਧਰ ਰਸਤਾ ਉੱਪਰ ਉੱਪਰ ਜਾ ਰਿਹਾ, ਤੇ ਅਸੀਂ ਇੱਧਰੋਂ ਕੱਚੇ ਰਾਹ ਤੋਂ ਚੱਲ ਕੇ ਆ ਗਏ ਸੀਗੇ ਜੀ, ਤੇ ਕਾਫੀ ਉਚਾਈ ਤੇ ਪਹੁੰਚ ਗਏ ਅਸੀਂ।
ਉਹ ਇੱਥੋਂ ਸਾਫ਼ ਦਿਸਦਾ ਪਿਆ ਸੀ ਮੋਰ।
ਤੇ ਇੱਥੋਂ ਜੋ ਡੇਰੇ ਦੀ ਮੇਨ ਇਮਾਰਤ ਹੈ ਜੀ, ਕਿੰਨੀ ਸਾਫ਼ ਦਿਸ ਰਹੀ ਹੈ ਤੇ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਜਦੋਂ ਇਹ ਕੰਪਲੀਟ ਹੋ ਗਈ ਤਾਂ ਕਹਿਣੇ ਕੀ ਹੈ, ਬਹੁਤ ਸੋਹਣੀ ਲੱਗੂਗੀ। ਤੇ ਇੱਧਰਲੇ ਪਾਸੇ ਆ ਗਿਆ ਜੀ ਸਾਰਾ ਪਿੰਡ ਭੁੱਚੋ ਕਲਾਂ।
ਉਹ ਤੂੰ ਕਿੱਥੋਂ ਦੇ ਗਿਆ ਸੀ? ਇੱਥੇ ਤੇ ਗਿਆ ਸੀ।
ਤੇ ਇੱਧਰ ਉੱਪਰਲੇ ਪਾਸੇ ਇੱਕ ਛਤਰੀ ਬਣੀ ਹੋਈ ਹੈ ਛੋਟੀ ਜੀ, ਤੇ ਛਾਂ ਵਾਸਤੇ ਸਾਡੇ ਬੱਚੇ ਛਾਂ ਦੇ ਵਿੱਚ ਪਹੁੰਚ ਗਏ ਆ। ਤੇ ਮੋਰਾਂ ਦੀਆਂ ਆਵਾਜ਼ਾਂ ਵਾਕਈ ਦੂਰੋਂ ਦੂਰੋਂ ਆ ਰਹੀਆਂ, ਕੂਕਦੇ ਪਏ ਆ ਮੋਰ।
ਲੁੱਕ ਕੇ ਬੈਠੇ ਹੋਏ ਆ, ਉਹ ਸਾਹਮਣੇ ਨਹੀਂ ਆਉਂਦੇ, ਉਹ ਡਰ ਜਾਂਦੇ ਆ ਨਾ ਫਿਰ, ਤਾਂ ਕਰਕੇ ਲੁਕ ਜਾਂਦੇ ਆ।
ਤੇ ਸੱਚੀ ਇੰਝ ਲੱਗ ਰਿਹਾ ਜਿਵੇਂ ਕਿਸੇ ਜੰਗਲ 'ਚ ਪਹੁੰਚ ਗਏ ਹੋਈਏ ਅਸੀਂ।
ਬਈ ਉਹਦੇ ਮੋਰ,
ਦੇਖੀ ਕਿੱਥੇ।
ਉਹਦੇ ਲੋਕ ਕੇ ਬੈਠੇ
ਤੇ ਵਾਕਈ ਮੋਰ ਹੈਗੇ ਆ ਜੀ ਕਾਫੀ,
ਆ। ਚੱਲ ਕਿੱਥੇ ਆ?
ਆਹ ਤੁਰੇ ਫਿਰਦੇ ਆ ਜੀ।
ਉਹ ਛੋਟੇ ਨਹੀਂ, ਉਹਦੇ
ਬਹੁਤ ਸੋਹਣਾ ਦ੍ਰਿਸ਼ ਹੈ ਯਾਰ, ਬਿਲਕੁਲ ਕੁਦਰਤ ਦੇ ਨੇੜੇ ਬਣਿਆ ਹੋਇਆ ਸਾਰਾ ਕੁਝ ਇਹ।
ਉਹ ਤੇ ਉਹ ਤੇ ਮੱਛਲੀ ਫੜ ਲੂਗਾ।
ਤੇ ਦੇਖੋ ਕਿਵੇਂ ਜਾਨਵਰ ਤੇ ਪਸ਼ੂ ਪੰਛੀ ਕਿਵੇਂ ਤੁਰੇ ਫਿਰਦੇ ਆ ਬਿਨਾਂ ਕਿਸੇ ਡਰ ਭੈ ਤੋਂ।
ਠੀਕ ਹੋ।
ਤੇ ਸਾਹਮਣੇ ਵਾਲੇ ਪਾਸੇ ਵੀ ਸਾਨੂੰ ਮੋਰ ਦਿਸ ਰਹੇ ਆ ਜੀ, ਹਾਂ ਬੈਠੇ ਨੇ ਇੱਧਰ ਛਾਂ ਦੇ ਵਿੱਚ। ਇੱਕ ਗੱਲ ਹੋਰ ਹੈ ਜੀ, ਤੇ ਡੇਰੇ ਦੀ ਇਮਾਰਤ ਕਾਫੀ ਵੱਡੀ ਹੈ, ਹੈ ਨਾ, ਜੋ ਤਿਆਰ ਹੋ ਰਹੀ ਹੈ। ਤੇ ਮਿਸਤਰੀ ਇੱਥੇ ਚੱਤੋ ਪੈਰ ਲੱਗੇ ਰਹਿੰਦੇ ਆ, ਦਿਨ ਦੇ ਚੌਵੀ ਘੰਟੇ, ਸਾਲ ਦੇ ਤਿੰਨ ਸੌ ਪੈਂਹਠ ਦਿਨ। ਤੇ ਤੇ ਲਗਾਤਾਰ ਕਈ ਸਾਲਾਂ ਤੋਂ ਇੱਥੇ ਮਿਸਤਰੀ ਲੱਗੇ ਹੋਏ ਆ ਜੀ, ਤੇ ਡੇਰੇ ਦਾ ਕੰਮ ਯਾਨੀ ਕਿ ਚੱਲਦਾ ਰਹਿੰਦਾ ਲਗਾਤਾਰ। ਤੇ ਲਓ ਜੀ, ਇੱਥੇ ਮੋਟੇ-ਮੋਟੇ ਅੱਖਰਾਂ 'ਚ ਲਿਖ ਕੇ ਲਾਇਆ ਹੋਇਆ ਤਪ ਸਥਾਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ, dera Rumi wala, ਧੰਨ ਗੁਰੂ ਨਾਨਕ। ਇਹ ਅਸੀਂ ਆ ਗਏ ਜੀ ਅੰਦਰਲੇ ਪਾਸੇ ਨੱਲੀ ਮੰਜ਼ਿਲ ਤੇ। ਤੇ ਅੰਦਰ ਦਾ ਨਜ਼ਾਰਾ ਦੇਖੋ ਤੁਸੀਂ, ਕਿੰਨਾ ਸੋਹਣਾ ਕੰਮ ਕੀਤਾ ਹੋਇਆ ਯਾਰ। ਤੇ ਕੰਮ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਚੱਲਦਾ ਹੀ ਰਹਿੰਦਾ।
ਤੇ ਮੱਥਾ ਟੇਕਦੇ ਜੀ ਅਸੀਂ।
ਆਹ
ਹਾਂ, ਐਲੀਫੈਂਟ ਕੁਛ ਨਹੀਂ ਹੁੰਦਾ, ਉਹ ਧਾਗਾ ਕੱਢਦੀ ਬਾਹਰ ਬਾਅਦ ਚੋਂ ਜੂਠੀ ਕੋਈ ਫਿਰ ਪਾਉਂਗੇ ਹੁਣ।
ਤੇ ਅੰਦਰਲੇ ਪਾਸੇ ਦੇਖੋ ਹਨਾ, ਕਿੰਨੇ ਪੁਰਾਣੇ ਸੰਦੂਕ ਚਰਖੇ ਤੇ ਸੰਭਾਲੇ ਹੋਏ ਆ ਜੀ ਇੱਥੇ, ਅੰਦਰ ਹਾਲ 'ਚ ਪਏ ਨੇ।
ਮੰਮਾ ਜੀ, ਗਣੇਸ਼ ਜੀ।
ਕਿੱਥੇ ਗਣੇਸ਼ ਜੀ? ਗਣੇਸ਼ ਕੋਈ ਹੈ।
ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ ਇੱਥੇ। ਤੇ ਸਾਹਮਣੇ ਇੱਕ ਕਾਰੀਗਰ, ਤੇ ਕਾਰੀਗਰ ਆਪਣਾ ਕੰਮ ਕਰ ਰਿਹਾ ਜੀ। ਕਿੰਨਾ ਬਰੀਕੀ ਕੰਮ ਹੈ ਦੇਖੋ, ਕਾਰਾਗਰੀ ਕਰਨੀ, ਬਰੀਕ ਬਰੀਕ ਨਕਾਸ਼ੀ ਕਰਨੀ। ਤੇ ਉੱਪਰ ਦੇਖੋ ਛੱਤ ਤੇ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ, ਕਿੰਨਾ ਸੋਹਣਾ ਕੰਮ ਕੀਤਾ ਹੋਇਆ। ਤੇ ਇਸ ਇਮਾਰਤ ਦੇ ਖੱਬੇ ਪਾਸੇ ਹੈ ਜੀ ਲੰਗਰ ਹਾਲ। ਲੰਗਰ ਹਾਲ ਦੀ ਕਾਫੀ ਵੱਡੀ ਇਮਾਰਤ ਬਣੀ ਹੋਈ ਹੈ ਜੀ ਤੇ ਬਹੁਤ ਹੀ ਸੁੰਦਰ। ਤੇ ਆਪਾਂ ਚੱਲਦੇ ਹਾਂ, ਲੰਗਰ ਛਕਦੇ ਹਾਂ। ਤੇ
ਇੱਧਰ ਵੀ ਬਾਹਰ ਦੋ ਪਹਿਰੇਦਾਰ ਖੜੇ ਹੋਏ ਆ ਘੋੜੇ ਲੈ ਕੇ।
ਲਓ ਜੀ, ਸਹੀ ਗੱਲ ਹੈ।
ਹਾਏ ਬੇਟਾ,
ਆਏ ਆ ਗਿਆ ਜੀ ਲੰਗਰ ਹਾਲ, ਤੇ ਕਰ ਗਿਆ ਲੰਗਰ ਹਾਲ ਚ ਐਂਟਰ। ਤੇ ਇਧਰਲੇ ਪਾਸੇ ਇੱਕ ਬੋਰਡ ਲੱਗਿਆ ਹੋਇਆ ਜੀ, ਤੇਲ ਲਓ, ਵਾਲ ਕਾਲੇ ਤੋਂ, ਵਾਲ ਝੜਨ ਤੋਂ, ਗੋਡਿਆਂ ਦਰਦ ਤੋਂ। ਜੇ ਕਿਸੇ ਨੂੰ ਲੋੜ ਹੈ ਤਾਂ ਇੱਥੋਂ ਆ ਕੇ ਤੇਲ ਲਿਜਾ ਸਕਦਾ ਜੀ। ਤੇ ਇਧਰਲੇ ਪਾਸੇ ਦੇਖੋ ਯਾਰ ਕਿੰਨੀ ਵਧੀਆ ਚੀਜ਼ ਹੈ ਨਾ, ਤੇ ਬੀਬੀਆਂ ਸੂਤ ਕੱਤ ਰਹੀਆਂ, ਇਹ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ। ਤੇ ਦਰੀਆਂ ਬੁਣੀਆਂ ਜਾ ਰਹੀਆਂ ਬੀਬੀਆਂ ਵੱਲੋਂ। ਤੇ ਪਹਿਲਾਂ ਸੂਤ ਕੱਤਿਆ ਜਾਂਦਾ ਤੇ ਮਾਤਾ ਜੀ ਸੂਤ ਕੱਤੀ ਜਾਂਦੇ ਨੇ। ਤੇ ਮਾਤਾ ਜੀ ਨੇ ਦੱਸਿਆ ਜਿਵੇਂ ਪਹਿਲਾਂ ਆਹ ਸੂਤ ਕੱਤਿਆ ਹੋਇਆ ਸੀਗਾ ਤੇ ਇਹਨੂੰ ਰੰਗ ਦਿੱਤਾ ਸੀ ਨੀਲਾ, ਤੇ ਉਸ ਤੋਂ ਬਾਅਦ
ਦਰੀਆਂ ਬਣਦੀਆਂ,
ਇਹ ਦਰੀਆਂ ਬੁਣੀਆਂ ਜਾਂਦੀਆਂ। ਆਹ ਖੱਡੀ ਲੱਗੀ ਹੋਈ ਹੈ ਜੀ, ਖੱਡੀ ਤੇ ਦਰੀਆਂ ਬੁਣੀਆਂ ਜਾ ਰਹੀਆਂ।
ਡਿਜ਼ਾਈਨ ਵੀ ਬਣਾਇਆ ਹੋਇਆ ਦਰੀਆਂ ਤੇ।
ਤੇ ਇੱਕ ਇੱਧਰ ਮਾਤਾ ਜੀ ਕੰਮ ਲੱਗੇ ਹੋਏ ਨੇ।
ਤੇ ਮਾਤਾ ਜੀ, ਤੁਸੀਂ ਕੀ ਬਣਾ ਰਹੇ ਹੋ? ਤੁਸੀਂ ਕੀ ਬਣਾ ਰਹੇ ਹੋ?
ਅਸੀਂ ਬੇਟੇ ਖੱਦਰ ਬਣਾ ਰਹੇ ਹਾਂ, ਚਾਦਰਾਂ
ਅੱਛਾ ਜੀ, ਖੱਦਰ ਦੀਆਂ ਚਾਦਰਾਂ ਬਣਾ ਰਹੇ ਇੱਧਰ ਮਾਤਾ ਜੀ।
ਤੇ ਵਿਛਾਉਣ ਵਾਲੀਆਂ।
ਠੀਕ ਹੈ ਜੀ।
ਤੇ ਸਾਰੀ ਡੇਰੇ ਦੇ ਵਿੱਚ ਸੇਵਾ ਹੋ ਰਹੀ ਹੈ ਜੀ ਇਹ।
ਪੂਰਾ ਪੁਰਾਣਾ ਸੱਭਿਆਚਾਰ ਸੰਭਾਲਿਆ ਹੋਇਆ ਜੀ।
ਹਾਂਜੀ ਬਾਈ,
ਤੁਸੀਂ ਵੀ ਚਾਦਰ ਬਣਾ ਰਹੇ ਹੋ ਮਾਤਾ ਜੀ? ਚਿੱਟਾ ਖੱਦਰ। ਚਿੱਟਾ ਖੱਦਰ ਬਣਾ ਰਹੇ ਹੋ ਜੀ।
ਇੱਧਰ ਚਰਖੇ ਪਏ ਆ ਜੀ, ਚਰਖਿਆਂ ਤੇ ਅੱਜ ਵੀ ਸੂਤ ਕੱਤਿਆ ਜਾ ਰਿਹਾ।
ਚੱਲ।
ਤੇ ਨਹੀਂ ਤਾਂ ਚਰਖੇ ਅੱਜ ਕੱਲ੍ਹ ਚਾਲੂ ਹਾਲਤ ਵਿੱਚ ਕਿਤੇ ਨਹੀਂ ਦਿਖਦੇ, ਪਰ ਇੱਥੇ ਆ ਕੇ ਆਪਾਂ ਦੇਖ ਲਏ ਚਰਖੇ ਚੱਲਦੇ ਕਿਵੇਂ ਹੁੰਦੇ ਆ। ਤੇ ਇੱਧਰਲੇ ਪਾਸੇ ਸੰਗਤ ਲੰਗਰ ਛਕ ਰਹੀ ਹੈ ਜੀ, ਤੇ ਆਪਾਂ ਵੀ ਲੰਗਰ ਛਕਦੇ ਆ। ਹਰਮਨ ਲੰਗਰ ਲੱਸੀ ਛਕ ਰਿਹਾ, ਕਿਵੇਂ ਸਵਾਦ ਹੈ? ਲੰਗਰ ਦੀ ਕੜ੍ਹੀ ਦੀ ਸਬਜ਼ੀ ਹੈ ਜੀ, ਨਾਲ ਲੱਸੀ ਤੇ ਨਾਲ ਪ੍ਰਸ਼ਾਦੇ।
ਲੱਸੀ ਹੈ।
ਤੇ ਇੱਧਰ ਹੋ ਰਹੀ ਜੀ ਬਰਤਨਾਂ ਦੀ ਸੇਵਾ, ਬਰਤਨ ਸਾਫ਼ ਕੀਤੇ ਜਾ ਰਹੇ ਆ। ਇੱਧਰ ਬਰਤਨ ਧੋਣ ਤੋਂ ਬਾਅਦ ਮਿੱਟੀ ਨਾਲ ਮਾਂਜੇ ਜਾਂਦੇ ਆ ਚੰਗੀ ਤਰ੍ਹਾਂ। ਤੇ ਮਿੱਟੀ ਵੇਖ ਕੇ ਹਰਮਨ ਤੇ ਜੱਪ ਦਾ ਵੀ ਜੀ ਕਰ ਪਿਆ ਬਰਤਨ ਸਾਫ਼ ਕਰਨ ਨੂੰ। ਜੱਪ ਚੰਗੀ ਤਰ੍ਹਾਂ ਮਾਂਜ ਦੋ ਪੁੱਤ, ਠੀਕ ਹੈ।
ਰੇਤਾ ਲਾਣੀ ਹੈ, ਠੀਕ ਹੈ।
ਹੈਂ ਤੇ ਸਰਫ ਵਗੈਰਾ ਨਹੀਂ ਯੂਜ਼ ਕੀਤਾ ਜਾਂਦਾ ਨਾ ਇੱਥੇ?
ਨਹੀਂ, ਇੱਥੇ ਰੇਤਾ ਨਾਲ ਹੀ ਸਾਫ਼ ਕੀਤੇ ਜਾਂਦੇ ਆ।
ਬੱਚਿਆਂ ਨੇ ਤਾਂ ਖੇਡ ਬਣਾ ਲਈ ਹੈ। ਤੇ ਬਰਤਨ ਮਾਂਜਣ ਤੋਂ ਬਾਅਦ ਇੱਧਰਲੇ ਪਾਸੇ ਆ ਜਾਂਦੇ ਆ ਜੀ, ਤੇ ਇੱਥੇ ਫਿਰ ਭਾਂਡਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਕੱਪੜੇ ਨਾਲ, ਤੇ ਬੀਬੀਆਂ ਸੇਵਾ ਕਰੀ ਜਾਂਦੀਆਂ ਜੀ ਭਾਂਡੇ ਸਾਫ਼ ਕਰਨ ਦੀ, ਬਿਨਾਂ ਕਿਸੇ ਸਾਬਣ ਤੋਂ, ਬਿਨਾਂ ਕਿਸੇ ਸਰਫ ਤੋਂ, ਤੇ ਭਾਂਡੇ ਚਮਕਾ ਦਿੱਤੇ ਜਾਂਦੇ ਪੂਰੇ।
ਲਿਆਓ ਕਾਕੇ, ਜੱਪ ਲਿਆਓ। ਹੋ ਗਿਆ ਪੁੱਤਰ, ਖੇਡਣਾ ਕੋਈ ਹੈ। ਲਿਆਓ ਕਾਕੇ। ਹਰਮਨ ਬਾਹਰ ਲਿਆਓ, ਲਿਆਓ।
ਤੇ ਆਹ ਦੇਖੋ ਜੀ, ਸਾਫ਼ ਹੋ ਗਏ ਬਰਤਨ, ਇਸ ਤਰ੍ਹਾਂ ਚਮਕ ਜਾਂਦੇ ਆ। ਦੇਖਿਆ ਕਮਾਲ। ਇਹ ਹੈ ਜੀ ਇਮਾਰਤ ਦਾ ਮਾਡਲ, ਜੋ ਡੇਰੇ ਦੀ ਮੇਨ ਇਮਾਰਤ ਬਣ ਰਹੀ ਹੈ ਜਾਂ ਜਿਹਦੀ ਉਸਾਰੀ ਹੋ ਰਹੀ ਹੈ ਨਾ, ਤੇ ਕਾਫੀ ਬਣ ਚੁੱਕੀ ਹੈ ਤੇ ਬਾਕੀ ਬਣੀ ਜਾਂਦੀ ਹੈ। ਇਹ ਸਾਰਾ ਉਸ ਇਮਾਰਤ ਦਾ ਮਾਡਲ ਬਣਿਆ ਹੋਇਆ ਜੀ। ਜਦੋਂ ਇਮਾਰਤ ਮੁਕੰਮਲ ਹੋ ਜੂਗੀ ਤਾਂ ਬਿਲਕੁਲ ਇਸੇ ਤਰ੍ਹਾਂ ਤਿਆਰ ਹੋ ਜਾਣੀ ਹੈ। ਦੇਖੋ ਕਿੰਨੀ ਆਲੀਸ਼ਾਨ ਇਮਾਰਤ ਹੈ ਤੇ ਬਹੁਤ ਹੀ ਸੋਹਣਾ ਮਾਡਲ ਬਣਿਆ ਹੋਇਆ ਇਮਾਰਤ ਦਾ।
ਤੇ ਹਰਮਨ ਸਾਡਾ ਇੱਥੇ ਖੇਡਣ ਲੱਗ ਪਿਆ। ਇਹਨੂੰ ਵਧੀਆ ਇੱਕ ਵੱਡੀ ਸਾਰੀ ਇਮਾਰਤ ਮਿਲ ਗਈ ਖੇਡਣ ਵਾਸਤੇ। ਚਲ ਆ ਜਾ ਬੱਚੇ। ਤੇ ਆਹ ਆ ਗਈ ਜੀ ਅਸਲੀ ਇਮਾਰਤ ਜੋ ਤਿਆਰ ਹੋ ਰਹੀ ਹੈ। ਦੇਖੋ ਜੀ, ਗੱਡੇ ਦੀ ਕਲਾਕਾਰੀ ਕੀਤੀ ਹੋਈ ਹੈ, ਮਰੂਤੀ ਦਾ ਹਿੱਸਾ ਕੱਟ ਕੇ ਰੱਖਿਆ ਹੋਇਆ ਤੇ ਅੱਗੇ ਬੈਠਣ ਵਾਸਤੇ ਸੀਟਾਂ ਲੱਗੀਆਂ ਹੋਈਆਂ ਕਾਰ ਦੀਆਂ ਤੇ ਆ ਬਲਦ ਜੋਤਣ ਵਾਸਤੇ।
ਵਾਹ।
ਤੇ ਇੱਥੇ ਮਿਸ਼ਰੀ ਦਾ ਪ੍ਰਸ਼ਾਦ ਦਿੱਤਾ ਜਾਂਦਾ ਜੀ। ਹਰਮਨ ਵੀ ਖੁਸ਼ ਹੈ ਪ੍ਰਸ਼ਾਦ ਲੈ ਕੇ ਤੇ ਜੱਪ ਵੀ।
ਇੱਕ ਵਾਰ ਦਿੱਤੀ ਨਾ, ਉਹ ਵੇਤੀ ਡੋਲੇਗਾ ਥੋੜਾ ਜਿਹਾ।
ਅੱਛਾ ਚੱਲ।
ਅੱਛਾ ਅੱਛਾ, ਪਾਪਾ ਬਾਹਰਲੇ ਪਾਸੇ ਆ ਗਏ ਨੇ ਨਾ।
ਹਾਂ, ਤੇ ਆਹ ਦੇਖੋ ਜੀ ਕਿੰਨਾ ਵੱਡਾ ਦਰਵਾਜ਼ਾ ਬਣਾਇਆ ਹੋਇਆ। ਤੇ ਇਹ ਹੈ ਜੀ ਇਹ ਡੇਰੇ ਦੀ ਇਮਾਰਤ ਦਾ ਮੁੱਖ ਦਰਵਾਜ਼ਾ। ਤੇ ਜਦੋਂ ਇਹ ਇਮਾਰਤ ਪੂਰੀ ਕੰਪਲੀਟ ਹੋ ਗਈ ਤਾਂ ਸੰਗਤ ਇੱਧਰ ਦੀ ਐਂਟਰ ਕਰਿਆ ਕਰੂ।
ਇੱਧਰ ਬੀਬੀਆਂ ਵਸਤਰ ਤਿਆਰ ਕਰ ਰਹੀਆਂ, ਸਾਰੀ ਸੰਗਤ ਰਲ ਕੇ ਸੇਵਾ ਕਰ ਰਹੀ ਹੈ।
ਜੋ ਇੱਥੇ ਕੱਪੜਾ ਵਗੈਰਾ ਆਉਂਦਾ, ਸੰਗਤ ਸਾਰੀ ਦਾਨ ਪੁੰਨ ਕਰ ਜਾਂਦੀ ਹੈ ਜੀ, ਪਤਾ ਨਹੀਂ ਕਿੱਥੋਂ ਆਉਂਦਾ ਕੱਪੜਾ। ਤੇ ਇੱਥੇ ਜੋ ਸੇਵਾਦਾਰ ਹੈ ਤੇ ਬੀਬੀਆਂ ਜਾਂ ਭਾਈ ਹੈ ਨਾ, ਤੇ ਬਸਤਰ ਤਿਆਰ ਕਰਦੇ ਰਹਿੰਦੇ, ਜਿਵੇਂ ਕਛਹਿਰੇ ਹੋ ਗਏ, ਬਨਾਨਾ ਹੋ ਗਈਆਂ ਨਾ, ਭਾਈ ਭਾਈ ਸਾਹਿਬ ਜੋ ਗ੍ਰੰਥੀ ਗ੍ਰੰਥੀ ਸਿੰਘ ਹੁੰਦੇ ਆ ਉਹਨਾਂ ਲਈ ਇੱਥੇ ਤੇ ਸੇਵਾ ਚੱਲਦੀ ਰਹਿੰਦੀ ਹੈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਯਾਰ, ਇੱਥੋਂ ਦੀ ਸਾਨੂੰ ਜਿਹੜੀ ਬਹੁਤ ਵਧੀਆ ਲੱਗੀ ਹੈ ਨਾ, ਵੀ ਇਸ ਡੇਰੇ ਵਿੱਚ ਪੈਸੇ ਦਾ ਮੱਥਾ ਨਹੀਂ ਟਿਕਾਇਆ ਜਾਂਦਾ ਕਿਤੇ ਵੀ। ਤੇ ਹਾਂ, ਕੋਈ ਗੋਲਕ ਨਹੀਂ ਇੱਥੇ ਡੇਰੇ ਦੇ ਵਿੱਚ ਤੇ ਕੋਈ ਪੈਸੇ ਦਾ ਮੱਥਾ ਨਹੀਂ ਟਿਕਾਇਆ ਜਾਂਦਾ।
ਹਾਂਜੀ,
ਹਾਂ, ਤੁਸੀਂ ਪ੍ਰਸ਼ਾਦ ਦੇ ਤੌਰ 'ਤੇ ਮਿਸ਼ਰੀ ਮਿਸ਼ਰੀ ਜਾਂ ਕੋਈ ਹੋਰ ਰਸਦ ਵਗੈਰਾ ਤੁਸੀਂ ਲਿਆ ਸਕਦੇ ਹੋ ਤੇ ਜੋ ਪ੍ਰਸ਼ਾਦ ਦਿੱਤਾ ਜਾਂਦਾ ਉਹ ਵੀ ਮਿਸ਼ਰੀ ਦਾ ਪ੍ਰਸ਼ਾਦ ਦਿੱਤਾ ਜਾਂਦਾ। ਇੱਕ ਗੱਲ ਹੋਰ ਹੈ ਜੀ, ਇੱਥੇ ਬੁੱਧਵਾਰ ਤੇ ਐਤਵਾਰ ਕਾਫੀ ਸੰਗਤ ਆਉਂਦੀ ਹੈ। ਐਤਵਾਰ ਤਾਂ ਚਲੋ ਛੁੱਟੀ ਹੁੰਦੀ, ਸੰਗਤ ਨੇ ਆਉਣਾ ਹੀ ਆਉਣਾ, ਤੇ ਬੁੱਧਵਾਰ ਵੀ ਕਾਫੀ ਸੰਗਤ ਆਉਂਦੀ। ਕਾਰਨ ਇਹ ਆ ਤੇ ਜਦੋਂ ਬਾਬਾ ਮਹਾ ਹਰਨਾਮ ਸਿੰਘ ਜੀ ਹੁੰਦੇ ਸੀਗੇ ਤੇ ਬੁੱਧਵਾਰ ਨੂੰ ਉਹ ਕਚਹਿਰੀ ਲਾਉਂਦੇ ਹੁੰਦੇ ਸੀਗੇ ਤੇ ਤਾਂ ਸੰਗਤ ਬੁੱਧਵਾਰ ਨੂੰ ਜ਼ਿਆਦਾ ਆਉਂਦੀ ਸੀ ਤੇ ਉਹੀ ਰੀਤ ਹੁਣ ਤੱਕ ਵੀ ਚੱਲ ਰਹੀ ਹੈ। ਤੇ ਬੁੱਧਵਾਰ ਤੇ ਐਤਵਾਰ ਕਾਫੀ ਸੰਗਤ ਆਉਂਦੀ ਹੈ। ਤੇ ਜੋ ਮੱਸਿਆ ਹੁੰਦੀ ਹੈ ਜਾਂ ਪੁੰਨਿਆ ਹੁੰਦੀ ਹੈ, ਚਲੋ ਉਦੋਂ ਵੀ ਬਹੁਤ ਸੰਗਤ ਆਉਂਦੀ ਹੈ। ਤੇ ਦਸੰਬਰ ਦੇ ਮਹੀਨੇ ਵਿੱਚ ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਹੈ ਤੇ ਉਦੋਂ ਵੀ ਸੰਗਤ ਬਹੁਤ ਦੂਰੋਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀ ਹੈ ਜੀ ਤੇ ਸੇਵਾ ਕਰਦੀ ਹੈ।
ਇਹ ਸੀ ਸਾਡੇ ਦਰਸ਼ਨ ਮੇਲੇ dera Rumiwala. ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਜੇਕਰ ਵੀਡੀਓ ਤੁਹਾਨੂੰ ਸਾਡੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।
ਰੁਕੋ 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 ਰੁਕੋ, ਪਲੀਜ਼ ਕਰ ਦਿਓ
ਕੀ ਕਰਦੇ ਹੋ?
ਚੈਨਲ ਨੂੰ।